ਲੱਗਦਾ ਹਾਕਮ ਵਾਲੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਮੈਂ ਤੈਨੂੰ ਆਖਿਆ ਕਿ ਹਰਖਿਆ ਲੱਗਦਾ, ਉਹ ਦੂਜੇ ਪਾਸੇ ਖੁਸ਼ੀ ਹੈ, ਇੱਕ ਪਾਸੇ ਜੱਗੂ ਕਾਂਗੇ ਵਾਲਿਆ, ਇਹਨੇ ਭੰਗੜਾ ਪਾਇਆ ਉਹ ਪਹਿਲੀ ਰੇਡ ਤੇ ਜੱਗੂਆ, ਤੇ ਹੁਣ ਵੀ ਪਾਊਗਾ, ਹੁਣ ਵੀ ਪਾਊਗਾ। ਆ ਆ ਆ ਇੱਥੇ ਰੱਖ, ਉਹ ਤਕੜਾ ਧੱਕਾ ਕਰ, ਆ ਇਹ ਆ ਇੱਥੇ ਰੱਖ ਓਏ, ਹਵਾਈ ਚੁੰਮੀਆਂ ਇੱਥੇ ਰੱਖ ਓਏ। ਅੰਬਰਸਰੀਆ ਅੱਗੇ ਵੱਲ ਵਾਧਾ ਹੋਇਆ, ਹਰਿਆਣੇ ਵਾਲਿਆਂ ਦੀ ਦੋਨਾਂ ਦੀ ਕੰਨੀ ਨੱਪੀ ਹੋਈ ਹੈ। ਧਾਕੜਾ ਉਹ ਤੂੰ ਤਾਂ ਧੱਕਾ ਕਰਦਾ ਓਏ, ਧਾਕੜਾ ਉਹ ਤੂੰ ਤਾਂ ਧੱਕਾ ਕਰਦਾ ਓਏ, ਧਾਕੜਾ ਉਹ ਤੂੰ ਤਾਂ ਧੱਕਾ ਕਰਦਾ ਓਏ, ਧਾਕੜਾ ਤੂੰ ਤਾਂ ਧੱਕਾ ਕਰਦਾ ਓਏ। ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ।
ਓਏ ਕਹਿ ਕੇ
ਆਉਂਦਾ ਦਿਲਬਰ ਜਾਨੀ ਸੰਧੂਆ ਸ਼ੇਰ ਕਹਾਣੀ।
ਓਏ ਕੜਿਆਣੇ ਵਾਲਾ, ਕੜਿਆਣੇ ਵਾਲਾ ਹੱਕ ਵਾਲੀਆ ਦੁਨੀਆ ਚਾਹੁੰਦੀ ਐ, ਹੋ ਕਾਂਗੇ ਵਾਲਿਆ ਦੁਨੀਆ ਚਾਹੁੰਦੀ ਐ ਕਿ ਜੇ ਆ ਮੁੰਡੇ ਜੱਫੇ ਲਾਉਣ, ਹੋ ਗੱਲਾਂ ਤਾਂ ਬਣਨੀਆਂ। ਉਹ ਲੱਗਿਆ ਲੱਗਿਆ ਹੱਕ ਵਾਲੀਆ।
ਏ ਹਾ ਆ ਇਹ ਆ ਇਹ ਆ ਪੈਂਦੇ ਨੇ ਭੰਗੜੇ, ਉਹ ਕੀਤੂ ਕਹਿੰਦੇ
ਹਾਂ
ਸ਼ਾਹਿਦ ਨਾਭਾ, ਸੰਦੀਪ ਨਾਭਾ, ਦੀਪੀ ਆਸਟ੍ਰੇਲੀਆ ਜੀ।
ਏ ਹਾਕਮ ਵਾਲੀਏ, ਇਹਨੇ ਭੰਗੜਾ ਪਾਇਆ ਓਏ, ਹੋ ਜੱਗੂਆ ਨੇ ਭੰਗੜਾ ਪਾਇਆ, ਕਾਂਗੇ ਵਾਲਿਆ ਇਹਨੇ ਭੰਗੜਾ ਪਾਇਆ ਉਹ ਪਹਿਲੀ ਰੇਡ ਤੇ ਜੱਗੂਆ, ਤੇ ਹੁਣ ਵੀ ਪਾਊਗਾ, ਹੁਣ ਵੀ ਪਾਊਗਾ। ਆ ਆ ਆ ਇੱਥੇ ਰੱਖ, ਆਹ ਦੁਨੀਆ ਨਚਾਤੀ ਖੁਸ਼ੀ ਨੇ, ਆਹ ਦੁਨੀਆ।
ਨਵੀਂ ਬੇਨਤੀ ਆ ਦਰਸ਼ਕ ਵੀਰਿਓ, ਹੁਣ ਵੇਖਾਂਗੇ ਗੱਲ ਕੀ ਬਣਨੀ ਹੈ।
ਓ ਖੁਸ਼ੀ ਓਏ,
ਆਹ ਖੁਸ਼ੀ ਦੀ ਕਬੱਡੀ ਸਾਹਮਣੇ ਚਾਰ
ਓ ਖੁਸ਼ੀ ਸੰਭਲ ਕੇ ਕੋਟੀ ਪਾਈ, ਮੈਨੂੰ ਜੱਗੂ ਹਰਖਿਆ ਲੱਗਦਾ ਓਏ, ਓ ਮੈਨੂੰ ਜੱਗੂ ਹਰਖਿਆ ਲੱਗਦਾ। ਓ ਸੰਭਲ ਕੇ ਕੋਟੀ ਪਾਈ, ਮੈਨੂੰ ਹਰਖਿਆ ਲੱਗਦਾ। ਹਾਕਮ ਵਾਲੀਆ, ਓ ਬੱਲੇ ਬੱਲੇ ਹੋ ਗਈ ਮਿੱਤਰੋ। ਮੈਂ ਤੈਨੂੰ ਆਖਿਆ ਕਿ ਹਰਖਿਆ ਲੱਗਦਾ, ਓ ਦੂਜੇ ਪਾਸੇ ਖੁਸ਼ੀ ਹੈ, ਇੱਕ ਪਾਸੇ ਜੱਗੂ। ਆਓ ਕਿਵੇਂ ਖਿਆਲ ਹੈ, ਲੋਈਆਂ ਘੁੰਮ ਗਈਆਂ, ਜਾਗਟਾਂ ਘੁੰਮ ਗਈਆਂ, ਥਾਪੀਆਂ ਵੱਜ ਗਈਆਂ, ਉਹ ਦੁਨੀਆ ਨੱਚ ਪਈ। ਆ ਗਿਆ ਉਹ ਜਿਹਨੇ ਥਾਪੀਆਂ ਮਾਰੀਆਂ ਨੇ, ਇੱਕ ਪਾਸੇ ਮੌਲਾ ਤੇ ਦੂਜੇ ਪਾਸੇ ਦਬੁਰਜੀ ਵਾਲਾ। ਆ ਇਹ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ, ਇੱਥੇ ਰੱਖ।
ਇੱਥੇ
ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਹਰਿਆਣੇ ਵਾਲੇ ਦੋਨਾਂ ਦੀ ਕੰਨੀ ਹੈ, ਦੋਨੇ ਬੱਬਰ ਸ਼ੇਰ ਨੇ ਮੇਰੇ ਵੀਰੋ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਹਰਿਆਣੇ ਵਾਲਾ, ਉਹ ਦੂਜੇ ਪਾਸੇ ਬੜੋਬਰੀਆ। ਉਹ ਬੱਲੇ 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 ਬੱਲੇ, ਇੱਕ ਇੰਗਲੈਂਡ ਖੇਡਿਆ, ਉਹ ਦੂਜਾ ਯੂਰਪ ਖੇਡਿਆ, ਆਓ ਦੂਜਾ ਯੂਰਪ ਖੇਡਿਆ।
ਸਾਹਮਣੇ ਕਦੀਆਂ ਤੇ ਕੌਣ? ਇੱਕ ਕਦੀ ਤੇ ਮਾਨਸਾ ਵਾਲਾ, ਉਹ ਪੀਰੀ ਕੱਤੀ ਵਾਲਾ, ਉਹ ਦੂਜੇ ਬੰਨੇ ਫਾਜ਼ਿਲਕਾ ਦੇ ਏਰੀਏ ਦਾ ਉਹ ਕਾਂਗੇ ਵਾਲਾ ਬਾਬੇ ਚੰਨਣ ਸਿੰਘ ਦਾ ਪੋਤਾ ਆ ਰੈਂਬੋ, ਆ ਰੈਂਬੋ।
ਏ ਹਾਕਮ ਵਾਲੀਆ, ਆਓ ਕੋਟੀਆਂ ਘੁੰਮ ਗਈਆਂ।
ਉਹ ਸਾਹਮਣੇ ਕਿਤੇ ਦਬੁਰਜੀ ਵਾਲਾ ਮੇਰੇ ਮਿੱਤਰੋ ਦੀਪ ਐਕਸ਼ਨ ਬੁਆਏ ਮੇਰੇ ਵੀ ਉਸ ਨੇ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਿਆ ਹੈ। ਕਵੀ ਤਕੜਾ ਅੱਜ ਤੇ ਐਕਸ਼ਨ ਦਬੁਰਜੀ ਵਾਲਾ ਕਹਿੰਦਾ ਫਾਈਨਲ ਤੱਕ ਕਰ ਰਹੇ ਤੌਰ ਤੇ ਆ ਵੱਡੇ ਵੀਰਾਂ ਸਾਡੇ, ਧੰਨਵਾਦ ਜੀਆਂ ਨੂੰ। ਰਣਜੀਤ ਸ਼ਰਮਾ ਮਾਹੀ ਫੀਡ ਵਾਲੇ, ਉਹਨਾਂ ਦਾ ਵੀ ਧੰਨਵਾਦ, ਤੇ ਢੀਂਗਰਾ ਸ਼ਾਪ ਉਹਨਾਂ ਦਾ ਵੀ thank you ਸਦੀ ਦਾ। ਆਓ ਸਾਹਮਣੇ ਪਈ ਹੋਈ ਕਬੱਡੀ, ਇੱਕ ਬੰਨੇ ਦਬੁਰਜੀ ਵਾਲਾ, ਆਓ ਦੂਜੇ ਬੰਨੇ ਧਾਕੜ, ਇੱਕ ਬੰਨੇ ਦਬੁਰਜੀ ਵਾਲਾ।
ਧੱਕਾ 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 ਧੱਕਾ, ਓ ਧੱਕਾ, ਓ ਧੱਕਾ, ਓ ਧਾਕੜਾ ਧੱਕਾ ਕਰਦਾ ਓਏ, ਓ ਧਾਕੜਾ ਧੱਕਾ ਕਰਦਾ ਓਏ, ਓ ਧਾਕੜਾ ਧੱਕਾ ਕਰਦਾ ਓਏ।
ਐਕਸ਼ਨ ਐਕਸ਼ਨ ਦੇਖੋ ਹੁਣ ਹੋਣਗੇ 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 ਹੋਗੇ।
ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ ਉਂਗਲੀ ਤੇ ਰੁਮਾਲ।
ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਇਹ ਵੀਡੀਓ ਕਲਿੱਪ ਤੁਹਾਨੂੰ ਚੰਗੀ ਲੱਗੀ ਤੇ ਹੋਰ ਵੀ ਕਬੱਡੀ ਦੀਆਂ ਬਹੁਤ ਵਧੀਆ ਵਧੀਆ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖੋ ਮਿੱਤਰੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਇਹ ਅਪਡੇਟ ਚੰਗੀ ਲੱਗੀ ਹੋਵੇਗੀ। ਧੰਨਵਾਦ।